ਸੋ ਤੁਹਾਨੂੰ
ਪਹੁੰਚੇ ਮੌਕੇ ਤੇ।
ਬਾਹਰ ਆ ਜਾਣਾ ਅਗਲੇ ਨੇ। ਛੇ ਵਜੇ ਦੀ ਭਾਈ ਟਾਈਮਿੰਗ ਆ ਵੀ ਛੇ ਵਜੇ ਪੂਲ ਪੂਲ ਬੰਦ ਕਰ ਦਈਦਾ। ਫੇਰ ਛਾਲਾਂ ਮਾਰਦਾ ਉਹ।
ਹਾਂਜੀ, ਚੱਲਣ ਚੱਲਣ ਦੇ।
ਚੱਲਦੀ
ਭਾਈ, ਇਹ ਦੇਖ ਲਓ ਤੁਸੀਂ। ਸੋ ਤੁਹਾਨੂੰ ਦੱਸ ਦਈਏ ਕਿ cctv ਫੁਟੇਜ ਵੀ ਦਿਖਾਈ ਜਾ ਰਹੀ ਹੈ।
ਸਫਾਈ ਨਾਲ ਚੱਲਣ ਦੀ ਭਾਜੀ, ਸਫਾਈ ਕਰਨ ਦਿਆ ਮੁੰਡਾ।
ਅੱਛਾ, ਇਹ ਬੰਦ ਕਰਨ ਦਾ swimmingpool ਟਾਈਮ ਹੈ?
ਹਾਂਜੀ, ਛੇ ਵਜੇ ਭਾਈ ਬੰਦ ਕਰ ਦਈਦਾ, ਆਵਾਜ਼ ਦੇ ਦਈਦੀ ਆ।
ਅੱਛਾ, ਉਹ ਫੇਰ ਲੜਕਾ ਉੱਤੇ ਖੜਾ ਹੋ ਗਿਆ।
ਉਹ ਦੇਖੋ ਭਾਈ, ਉਹਨੇ ਫੇਰ ਉੱਪਰ ਚੜ ਜਾਣਾ ਜੀ।
ਫੇਰ ਛੱਡ ਗਏ ਨੇ।
ਫੇਰ ਛਾਲਾਂ ਮਾਰਨੀ ਵਿੱਚ। ਕਹਿੰਦਾ ਭਾਜੀ ਹਾਂਜੀ, ਦੋ ਹੈ।
ਭਾਜੀ, ਇਹ ਕਿੰਨਾ
ਅੱਛਾ, ਦੋ। ਠੀਕ ਹੈ, ਘੱਟੋ ਘੱਟ ਵੀ ਮੁੰਡੇ ਦੇ ਸੀਸੀਟੀਵੀ ਕੈਮਰੇ ਲੱਗੇ ਪਿੱਛੇ, ਦਿਖਾ ਦਿਓ। ਠੀਕ ਹੈ ਜੀ, ਇਹਦੇ ਵਿੱਚ ਪੂਰੀ ਫੁਟੇਜ ਆ। ਛੇ ਵਜੇ ਤੋਂ ਪਹਿਲਾਂ ਮੁੰਡਾ ਛਾਲਾਂ ਮਾਰਦਾ, ਘੱਟੋ ਘੱਟ ਵੀ ਮੁੰਡੇ ਨੇ ਸੱਤਰ ਅੱਸੀ ਛਾਲਾਂ ਮਾਰੀਆਂ। ਠੀਕ ਹੈ, ਜਦੋਂ ਦਾ ਆਇਆ ਲਾਸਟ ਟਾਈਮ, ਜਦੋਂ ਵੀ ਮੁੰਡੇ ਦੇ ਵਿੱਚ ਲਾਸਟ ਛਾਲ ਮਾਰੀ, ਉਹਦੇ ਨਾਲ ਤਿੰਨ ਜਾਣੇ ਨੌ- ਨਿਆਣੇ ਨਹਾਉਣ ਦੇ ਵੀ ਆ।
ਅੱਛਾ ਜੀ।
ਜਦੋਂ ਮਰਜ਼ੀ ਫੁਟੇਜ ਲੈ ਜਿਓ ਆ ਕੇ। ਠੀਕ ਹੈ, ਜਦੋਂ ਉਹਨੇ ਛਾਲ ਮਾਰੀ ਆ, ਉਹਦੇ ਨਾਲ ਦੇ ਸਾਈਡ ਤੇ ਹੋ ਗਿਆ, ਉਹਦੀ ਕੋਈ ਰਿਸਪੌਂਸ ਨਹੀਂ ਆਇਆ ਮੁੰਡੇ ਦਾ, ਉਹ ਚੁੱਪ ਕਰਕੇ ਬਾਹਰ ਆ ਗਏ ਆ। ਛੇ ਵਜੇ ਦਾ ਭਾਈ ਕਲੋਜ਼ਿੰਗ ਟਾਈਮ ਆ, ਆਵਾਜ਼ ਦੇ ਕੇ ਆਏ ਵੀ ਪੂਲ ਬੰਦ ਆ, ਕਿਉਂਕਿ ਛੇ ਸਵੇਰ ਦੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਖੋਲ ਕੇ ਰੱਖੀਦਾ।
ਅੱਛਾ ਜੀ। ਅੱਛਾ ਜੀ।
ਛੇ ਵਜੇ ਬਾਹਰ ਬੰਦ ਕਰਦੇ ਆ, ਸਾਰੇ ਜਾਣੇ ਬਾਹਰ ਆ ਜਾਂਦੇ ਆ।
ਅੱਛਾ ਜੀ।
ਸਰ, ਉਹਨੂੰ ਤੈਰਨਾ ਨਹੀਂ ਆਉਂਦਾ ਭਾਜੀ। ਉਹ ਇੱਕ ਕਦੀ ਇੱਕ ਸਾਈਡ ਨੁੱਕਰ ਤੇ ਛਾਲ ਮਾਰਦਾ, ਹੱਥ ਫੜਦਾ, ਕਦੀ ਦੂਜੀ ਸਾਈਡ ਮਾਰਦਾ। ਠੀਕ ਹੈ ਜੀ, ਸਾਈਡਾਂ ਤੇ ਪੂਰੀ ਦੇਖ ਲਓ, ਮੁੰਡੇ ਸਫਾਈਆਂ ਕਰਦੇ ਆ, ਸਫਾਈ ਹੋ ਰਹੀ ਸਾਰੀ। ਠੀਕ ਹੈ, ਮੁੰਡਾ ਸਫਾਈ ਵਾਲਾ ਲਾਇਆ ਹੋਇਆ। ਠੀਕ ਹੈ ਜੀ, ਸੋ ਉਹਨੇ ਛਾਲ ਮਾਰੀ ਆ। ਛਾਲ ਮਾਰਨ ਤੋਂ ਬਾਅਦ ਅਸੀਂ ਪਾਣੀ ਛੱਡ ਦਿੱਤਾ ਵੀ ਪੈਲੀਆਂ ਨੂੰ ਬਾਹਰ, ਵੀ ਪਾਣੀ ਵੇਸਟ ਨਹੀਂ ਕਰੀਦਾ, ਪਾਣੀ ਪੈਲੀਆਂ ਸਾਡੇ ਨਾਲ ਪੈਲੀਆਂ ਹੀ ਛੱਡ ਦਈਦਾ ਆ।
ਅੱਛਾ ਜੀ।
ਠੀਕ ਹੈ, ਉਸ ਤੋਂ ਬਾਅਦ ਹੁਣ ਇਹਨਾਂ ਦੇ ਮਾਪਿਓ ਆਏ ਵੀ ਸਾਨੂੰ ਮੁੰਡਾ ਨਹੀਂ ਲੱਭਾ, ਇਦਾਂ ਨਹੀਂ ਉੱਦਾਂ। ਸਫਾਈ ਹੋਣ ਦੀ, ਪਾਣੀ ਘਟਦੇ ਨੂੰ ਟਾਈਮ ਲੱਗਦਾ, ਹੌਲੀ ਹੌਲੀ ਘਟਿਆ ਪਾਣੀ। ਠੀਕ ਹੈ, ਜਦੋਂ ਪਾਣੀ ਘਟਿਆ, ਮੁੰਡੇ ਦੋ ਹਜ਼ਾਰ ਜਾਣੇ ਆਏ, ਅੰਦਰ ਜਾ ਕੇ ਉਹਨੇ ਚੈੱਕ ਕੀਤਾ ਤੇ ਮੁੰਡਾ ਅੰਦਰ ਦੇਖਿਆ ਵੀ ਮੁੰਡਾ ਅੰਦਰ ਨਿਕਲਿਆ।
ਅੱਛਾ ਜੀ।
ਠੀਕ ਹੈ ਜੀ।
ਅੱਛਾ, ਪਾਣੀ ਦੇ ਵਿੱਚ ਮਤਲਬ ਡੁੱਬਿਆ ਨਿਕਲਿਆ?
ਹਾਂ, ਨਹੀਂ, ਮੁੰਡਾ ਡ- ਡੁੱਬਾ ਨਿਕਲਿਆ। ਮੁੰਡੇ ਨੇ ਚੱਕਿਆ, ਮੁੰਡੇ ਨੇ ਮੂੰਹ ਉਲਟੀ ਕੀਤੀ, ਸਾਹ ਲੈਂਦਾ ਸੀ। ਮੁੰਡੇ ਨੂੰ ਪੰਪ ਦਿੱਤਾ ਅਗਲਿਆਂ ਨੇ। ਕਦੋਂ ਦੋ ਘੰਟੇ ਹੋ ਗਏ ਰੌਲਾ ਪਾਉਂਦੇ ਵੀ ਮੁੰਡੇ ਨੂੰ ਹਸਪੀਟਲ ਲੈ ਜਾਓ, ਹਸਪੀਟਲ ਲੈ ਜਾਓ, ਲੈ ਕੇ ਹੀ ਨਹੀਂ ਜਾਣਦੇ ਜੀ, ਦੱਸੋ।
ਸਰ, cctv ਵੀਡੀਓ ਦੁਬਾਰਾ ਦਿਖਾ ਸਕਦੇ ਥੋੜੀ ਜਿਹੀ?
ਹਰ ਇੱਕ ਚੀਜ਼ ਦੇਈਦੀ ਆ, ਟਿਊਬਾਂ ਨਾਲ ਦੇਈਦੀ ਆ, ਜੇ ਕਿ ਬੱਚੇ ਨੇ ਛੋਟਾ ਜੇ ਇਹਨੂੰ ਤੈਰਨਾ ਨਹੀਂ ਆਉਂਦਾ, ਤੁਸੀਂ ਟਿਊਬ ਲੈ ਕੇ ਨਹਾ ਲਓ।
ਤੇ ਪਰਿਵਾਰਕ ਮੈਂਬਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਕਹਿੰਦੇ ਕਿ ਬੱਚੇ ਟੋਟਲ ਚਾਰ ਆਏ ਸੀਗੇ ਇਸੇ ਹੀ ਲੜਕੇ ਬੱਚੇ ਦੇ ਨਾਲ।
ਸਰ, ਬੱਚੇ ਤੋਂ ਸਰ, ਇਹਦੇ ਨਾਲ ਜਿਹੜੇ ਆ ਰਹੇ ਆ ਬੱਚੇ, ਸਰ ਤਿੰਨ ਬੱਚੇ ਆ। ਠੀਕ ਹੈ ਜੀ, ਜੋ
ਹਾਂ, ਨਹੀਂ, ਜਿਸ ਜਿਸ ਸਮੇਂ ਬੱਚਾ ਅੰਦਰ ਡੁੱਬਦਾ ਹੈ ਜਾਂ ਉਹ ਬਾਕੀ ਬੱਚੇ ਕਿੱਥੇ ਜਾਂਦੇ ਨੇ?
ਹਾਂਜੀ ਸਰ, ਬਾਕੀ ਬੱਚੇ ਨਾਲ ਹੀ ਫੁਟੇਜ ਦੇ ਵਿੱਚ ਹੀ ਆਏ ਨੇ, ਦੇਖ ਲਓ ਸਰ, ਅਸੀਂ ਵੀ ਉਹੀ ਦੇਖੀ ਆ।
ਹੂੰ ਹੂੰ ਹੂੰ
ਠੀਕ ਹੈ ਜੀ, ਨਾਲ ਜਦੋਂ ਉਹਨੇ ਜੰਪ ਮਾਰਿਆ, ਉਹਦੇ ਨਾਲ ਦੇ ਉਹ ਨਾਲ ਦੇ ਸਾਈਡ ਹੋ ਗਏ ਆ, ਉਹ ਪਿੱਛੇ ਰਹਿ ਗਿਆ।
ਸਰ, ਉਹ ਜਿਹੜਾ ਸਾਈਡ ਤੇ
ਉਹਨਾਂ ਨੇ ਆ ਕੇ ਨਾ ਬਾਹਰ ਦੱਸਿਆ ਵੀ ਇਦਾਂ ਹੋਇਆ ਜਾਂ ਕੁਝ ਹੋਇਆ, ਕੋਈ ਗੱਲ ਆ ਵੀ ਸਾਨੂੰ ਇੱਕ ਕਿਸੇ ਇੱਕ ਬੰਦੇ ਨੂੰ ਅਵੇਅਰਨੈਸ ਦੇ ਦਿਓ ਵੀ ਇਦਾਂ ਕਰਕੇ ਤੁਸੀਂ ਦੇਖ ਲਓ।
ਸਰ ਸਰ, ਜਿਹੜਾ ਕਿਨਾਰਾ ਫੜ ਕੇ ਅ, ਚੱਲ ਰਿਹਾ, ਉਹੀ ਲੜਕਾ ਜੀ?
ਠੀਕ ਹੈ, ਪਿੱਛੇ ਸਿਰਫ ਉਹ ਢਾਈ ਫੁੱਟ ਆ ਭਾਜੀ, ਉਹਦੇ 'ਚ ਦੋ ਢਾਈ ਸਾਲ ਦਾ ਬੱਚਾ ਵੀ ਨਹਾ ਸਕਦਾ।
ਜੀ, ਠੀਕ ਹੈ। ਹੂੰ।
ਠੀਕ ਹੈ ਜੀ, ਜਿਹੜਾ ਉਰਲੀ ਸਾਈਡ ਆ ਸਿਰਫ ਪੰਜ ਫੁੱਟ ਪਾਣੀ।
ਨਹੀਂ, ਜਦੋਂ ਇਹ ਸਵਿਮਿੰਗ ਕਰ ਰਹੇ ਸੀ, ਇਹਨਾਂ ਦੇ ਲਾਗੇ ਕੋਈ ਵੀ ਨਹੀਂ ਖੜਾ। ਤੁਸੀਂ ਬੱਚਿਆਂ ਦੀ
ਭਾਈ ਛੇ ਵਜੇ ਦੀ ਕਲੋਜ਼ਿੰਗ ਟਾਈਮ ਆ, ਤੁਸੀਂ ਸਾਈਡ ਤੇ ਦੇਖ ਲਓ, ਬੰਦਾ ਪੂਰੀ ਸਫਾਈ ਕਰ ਰਿਹਾ।
ਨਹੀਂ, ਜੇ ਕਲੋਜ਼ਿੰਗ ਟਾਈਮ ਸੀ ਫਿਰ ਤੁਸੀਂ ਐਂਟਰੀ ਨਹੀਂ ਦੇਣੀ ਸੀ?
ਭਾਈ ਕਲੋਜ਼ਿੰਗ ਟਾਈਮ ਆ, ਜਿਹੜੇ ਪਹਿਲਾਂ ਦੇ ਆਏ ਹੋਏ ਉਹਨਾਂ ਦੀ ਕਲੋਜ਼ਿੰਗ ਟਾਈਮ ਆ ਵੀ ਆਵਾਜ਼ ਦੇ ਦਿੱਤੀ ਛੇ ਵਜੇ।
ਨਹੀਂ, ਫਿਰ ਵੀ ਦੇਖੋ ਨਾ, ਬਿਲਕੁਲ ਹੀ ਛੋ ਛੋਟੀ ਉਮਰ ਦੇ ਬੱਚੇ ਆ ਜਿਹੜੇ ਉਹ ਵਿੱਚ ਦੇਖੋ, ਜਿਹੜਾ ਬੈਠਾ ਬਾਹਰੋਂ ਵੀ ਬੱਚਾ ਛੋਟਾ।
ਛੇ ਵਜੇ ਤੋਂ ਭਾਈ ਸੱਤ ਮਿੰਟ ਦੀ ਵਾਰਦਾਤ ਆ, ਸੱਤ ਮਿੰਟ ਦੀ ਗੱਲ ਆ। ਭਾਜੀ ਜਿਹੜੇ ਬਾਕੀ ਵੀ ਆ ਭਾਈ ਕੱਪੜੇ ਪਾ ਕੇ ਨਿਕਲ ਰਹੇ, ਤੁਸੀਂ ਉਧਰ ਵੀ ਦਿਖਾਓ, ਕੱਪੜੇ ਪਾ ਕੇ ਨਿਕਲ ਰਹੇ ਕੱਪੜੇ।
ਕੀ ਹੋ- ਉਸ ਵੇਲੇ ਘਟਨਾ ਹੋਈ ਕੀ ਸੀ ਭਾਜੀ? ਚਲੋ ਅਸੀਂ ਤਾਂ ਹੁਣ ਆਏ ਆ।
ਭਾਈ ਉਹ ਜੰਪ ਮਾਰਿਆ ਵਾਰ-ਵਾਰ, ਉਹ ਜੰਪ ਮਾਰਿਆ ਵਾਰ-ਵਾਰ, ਉਹਦੇ ਨਾਲ ਦੇ ਬੱਚੇ ਉਹ ਵੀ ਜੰਪ ਮਾਰੇ ਆ।
ਜੀ। ਨਹੀਂ, ਉਹਦੇ ਉਹਦੇ ਭਾਜੀ ਇੰਜਰੀ ਹੋਈ ਹੈ, ਸੱਟ ਲੱਗੀ ਸੀ ਕਿਦਾਂ?
ਭਾਈ ਕੁਛ ਨਹੀਂ, ਕੁਛ ਨਹੀਂ, ਛਾਲਾਂ ਮਾਰਿਆ ਪਾਣੀ ਦੇ ਵਿੱਚ।
ਹੂੰ। ਕੀ ਸਾਹ ਰੁਕਿਆ ਸੀ ਪਾਣੀ 'ਚ?
ਭਾਈ ਇਹ ਤੇ ਹੁਣ ਭਾਈ ਆਪਾਂ ਨਹੀਂ ਕੁਛ ਕਹਿ ਸਕਦੇ, ਇਹ ਤਾਂ ਡਾਕਟਰ ਹੀ ਦੱਸਣਗੇ ਕੀ ਹੋਇਆ ਕੀ ਨਹੀਂ।
ਨਹੀਂ ਨਹੀਂ, ਤੁਸੀਂ ਜਦੋਂ ਉਸ ਮੌਕੇ ਕੱਢਿਆ ਤੇ ਬਾਹਰ ਹੋਊਗਾ ਨਾ।
ਭਾਜੀ ਅਸੀਂ ਅਸੀਂ ਜਿਸ ਟਾਈਮ ਅਸੀਂ ਕੱਢਿਆ, ਉਹਨਾਂ ਦੇ ਆਪਣੇ ਇਹਨਾਂ ਦੇ ਪਰਿਵਾਰ ਨੇ ਆ ਕੇ ਕੱਢਿਆ, ਉਹਨਾਂ ਨੇ ਪੰਪ ਦਿੱਤਾ, ਉਹਦੇ ਮੂੰਹ ਚੋਂ ਪਾਣੀ ਨਿਕਲਿਆ, ਸਵਾਸ ਹਲਕਾ ਹੀ ਕਰਦਾ ਸੀ।
ਹੂੰ। ਹੂੰ।
ਸਾਰਿਆਂ ਕਿਹਾ ਡਾਕਟਰ ਦੇ ਲੈ ਜਾਓ, ਠੀਕ ਆ। ਬਾਕੀ ਉਸ ਤੋਂ ਬਾਅਦ ਕੋਈ ਲੈ ਕੇ ਹੀ ਨਹੀਂ ਗਿਆ ਤਾਂ ਕੀ ਕਰੀਏ।
ਸਰ, ਹੁਣ ਜਦੋਂ ਉਹਨੇ ਜੰਪ ਮਾਰਿਆ ਉਸ ਤੋਂ ਬਾਅਦ?
ਮੈਂ ਕੰਮ ਕਿਤੇ ਹੋਰ ਕਰਦਾ ਜੋਬ, ਮੇਰੀ ਰਿਹਾਇਸ਼ ਦਾਨਸ਼ਮੰਦ ਦਾ।
ਹੂੰ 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 ਠੀਕ ਹੈ।
ਜਦੋਂ ਵਾਰਦਾਤ ਹੋਈ ਆ, ਅਸੀਂ ਸਾਡੀ ਆਦਤ ਵੀ ਛੇ ਕੁ ਵਜੇ ਹੀ ਇੱਥੇ ਆ ਜੀਦਾ ਵੀ ਆਈਦਾ, ਆਪਦਾ ਖਾਣਾ ਪੀਣਾ ਬੈਠੀ ਦਾ ਵੀ ਸਾਰਾ ਪਰਿਵਾਰ ਇਕੱਠੇ ਬੈਠੀ ਦਾ।
ਹੂੰ। ਜੀ।
ਉਦੋਂ ਆਇਆ, ਉਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਆਈ ਆ ਤੇ ਕੈਮਰੇ ਚੈੱਕ ਕਰਕੇ ਦਿੱਤੇ ਆ।
ਤੇ ਸਰ, ਜਿਹੜੇ ਨਾਲ ਉਹਦੇ ਮੁੰਡੇ ਆਏ ਸੀਗੇ ਛੋਟੇ, ਉਹਨਾਂ ਦਾ ਰਿਕਾਰਡ ਹੈ ਤੁਹਾਡੇ ਕੋਲ, ਨਾਮ ਵਗੈਰਾ ਕੁਝ?
ਸਰ ਇੱਕ ਉਹਨਾਂ ਦੇ ਨਾਲ ਜਿਹੜਾ ਛੱਡ ਕੇ ਗਿਆ ਉਹਦਾ ਨਾਂ ਗੇਸਾ, ਠੀਕ ਹੈ ਜੀ, ਗੇਸਾ ਕਹਿੰਦੇ, ਉਹਦੇ ਬੇਟੇ ਦਾ ਨਾਂ ਸੋਮ ਆ। ਇੱਕ ਜਿਹੜਾ ਹੋਰ ਨਾਲ ਆਇਆ ਉਹਦਾ ਨਹੀਂ ਸਰ ਸਾਨੂੰ ਪਤਾ।
ਨਹੀਂ, ਜੋ ਤੁਸੀਂ ਐਂਟਰੀ ਐਂਟਰੀ ਦਿੰਦੇ ਹੋ ਉਹਨਾਂ ਦੇ ਜਿਹੜੇ ਜਿਹੜੇ ਬੰਦੇ।
ਐਂਟਰੀ ਕੀਤੀ ਹੈ ਉਹਨਾਂ ਦੇ, ਉਹ ਉਹ ਨਾਲ ਲੈ ਕੇ ਆਏ ਭਾਈ।
ਇਹ ਦੇਖੋ ਨਾ, ਜਿਹੜੇ ਤੇ ਬੱਚੇ ਨਹਾ ਰਹੇ ਆ ਉਹ ਅਲੱਗ ਹੈ, ਕੁਝ ਲੋਕ ਜਿਹੜੇ ਉਹਨਾਂ ਤੋਂ
ਆਪਣਾ ਜੀ।
ਮੇਰਾ ਨਾਮ ਸੁਖਜੀਤ ਸਿੰਘ ਜੀ।
ਸਰ, ਕੀ ਮਾਮਲਾ ਕੀ ਹੈ ਅੱਜ ਤੇ ਹੋਇਆ?
ਮਾਮਲਾ ਏਦਾਂ ਜੀ, ਉਹ ਦਿਨ ਬਹਾਦਰ ਮੇਰੇ ਕੋਲ ਕੰਮ ਕਰਦਾ, ਤੀਹ ਸਾਲ ਹੋ ਗਏ ਨੇ ਕੰਮ ਕਰਦੇ।
ਜੀ ਜੀ।
ਉਹਨੂੰ ਅਸੀਂ ਆਪਣੀ ਕੋਠੀ ਦਿੱਤੀ ਹੋਈ ਹੈ, ਵਿੱਚੇ ਰਹਿੰਦਾ ਦੁਕਾਨ ਦੀ ਬੈਕ ਸਾਈਡ ਤੇ।
ਜੀ।
ਤੇ ਸਾਢੇ ਕੁ ਚਾਰ ਵਜੇ ਮਹੱਲੇ ਦਾ ਇੱਕ ਮੁੰਡਾ ਹੈਗਾ ਹਰਾਮੀ, ਬਹੁਤ ਸ਼ੈਤਾਨ, ਪਤਾ ਨਹੀਂ ਕੌਣ ਹੈਗਾ, ਮੈਨੂੰ ਤਾਂ ਨਾਂ ਦਾ ਨਹੀਂ ਪਤਾ ਹੈਗਾ।
ਜੀ। ਜੀ।
ਤੇ ਉਹਨੇ ਇਹਨੂੰ ਲੈ ਗਿਆ ਵੀ ਆਓ swimmingpool ਤੇ ਨਹਾਈਏ।
ਜੀ।
ਤੇ ਸਾਢੇ ਸੱਤ ਅੱਠ ਵਜੇ ਉਹਦੇ ਕੱਪੜੇ ਲੈ ਕੇ ਤੇ ਐਨਕ ਲੈ ਕੇ ਆਇਆ, ਕਹਿੰਦਾ ਉਹ ਲੱਭਦਾ, ਉਹ ਪਤਾ ਨਹੀਂ ਕਿੱਥੇ ਗਿਆ ਜੀ।
ਜੀ, ਇੱਕ ਸੈਕਿੰਡ ਸਰ। ਅੱਛਾ ਜੀ।
ਤੇ ਮੈਂ ਕਿਹਾ ਅਸੀਂ ਮੈਂ ਬਹਾਦਰ ਨੂੰ ਸਾਡੇ ਕੋਲ ਸਕੂਟਰ ਦੀ ਚਾਬੀ ਦਿੱਤੀ, ਮੈਂ ਕਿਹਾ ਨਾਲ ਉਹਦੀ ਵਾਈਫ ਤੁਹਾਡੇ ਉਹਦੇ ਅਹ, ਮਤਲਬ ਨਿਊ ਵਿਜੇ ਨਗਰ ਕੰਮ ਕਰਦੀ ਡਾਕਟਰਾਂ ਦੇ, ਉਹਨੂੰ ਬੁਲਾਇਆ, ਉਹਨੇ ਕਿਹਾ ਜਾ ਪਤਾ ਕਰਕੇ ਆਓ।
ਜੀ। ਜੀ। ਜੀ।
ਇੱਥੇ ਆਣ ਕੇ ਕੈਮਰਾ ਦੇਖਿਆ, ਕੈਮਰਾ,
ਅੱਛਾ ਜੀ।
ਆ ਗਏ, ਕਹਿੰਦੇ ਇੱਥੋਂ ਲਾਸਟ।
ਅੱਛਾ, ਕੈਮਰੇ ਵਾਲੇ ਅਹ, ਕੈਮਰਾ ਚੈੱਕ ਕੀਤਾ ਸਾਰਾ, ਕਹਿੰਦਾ ਜੀ ਮੁੰਡਾ ਲਾਸਟ ਵਿੱਚ ਦੇਖਿਆ ਮੁੰਡਾ ਸਵਿਮਿੰਗ ਉਹਦੇ ਪਾਣੀ ਵਿੱਚ।
ਜੀ, ਜਿੱਦਾਂ ਕਿ ਤੁਸੀਂ ਕਿੱਦਾਂ ਦੇਖ ਰਹੇ ਹੋ ਸਰ ਕਿ ਇੱਕ ਲਾਪਰਵਾਹੀ ਵਰਤੀ ਗਈ ਹੈ, ਜਿੱਦਾਂ ਕਿ ਇੱਕ ਟਾਈਮ ਹੁੰਦਾ swimmingpool ਦਾ ਬੰਦ ਕਰਨਾ, swimmingpool.
ਬੜੀ ਸਖਤ ਕਾਰਵਾਈ ਕੀਤੀ ਜਾਵੇ, ਛੋਟੇ ਛੋਟੇ ਬੱਚਿਆਂ ਨੂੰ swimming pool ਵਾਲੇ ਦਾ ਐਂਟਰੀ ਕਿੱਦਾਂ ਕਰਦੇ ਨੇ, ਜਾਂ ਜੇ ਐਂਟਰੀ ਕਰਦੇ ਨੇ ਤੇ ਇਹਨਾਂ ਦਾ ਧਿਆਨ ਰੱਖਿਆ ਜਾਵੇ।
ਹਾਂਜੀ। ਜੀ। ਹਾਂਜੀ ਹਾਂਜੀ।
ਇਹਨਾਂ ਕੋਲ ਕੋਈ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ ਜੇ ਤੇ ਸ਼ਰਾਬੀ ਜੇ ਬੰਦੇ ਹੈਗਾ ਜਿਹੜਾ ਹੈਗਾ ਭੇਜਣ ਲਗਾ ਆਹ ਦੇਖ।
ਜੀ।
ਮਿਸ਼ਨ ਇਹੋ ਹੀ ਪਤਾ ਲੱਗਾ ਸੀਗਾ ਕਿ ਸਿਵਲ ਹਸ ਮਤਲਬ ਇੱਥੇ swimmingpool ਦੇ ਵਿੱਚ ਬੱਚਾ ਮਰ ਗਿਆ ਡੁੱਬਣ ਦੇ ਨਾਲ।
ਤੇ ਸਰ, ਕਾਰਨ ਪਤਾ ਲੱਗਾ ਕਿੱਦਾਂ ਡੈਥ ਕਿੱਦਾਂ ਹੋਈ ਬੱਚੇ ਦੀ?
ਡੁੱਬ ਕੇ ਹੀ ਮਰਿਆ, ਹੋਰ ਕੀ।
ਦੱਸਿਆ ਜਾ ਰਿਹਾ ਤਿੰਨ ਬੱਚੇ ਵੀ ਸੀਗੇ ਉਹਦੇ ਨਾਲ।
ਉਹਦੇ ਬੱਚਿਆਂ ਬਾਰੇ ਅਜੇ ਤੱਕ ਪਤਾ ਨਹੀਂ ਲੱਗਾ।
ਇੱਕ ਮਿੰਟ ਭਾਜੀ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਰੁਕੋ। ਉਹਦੇ ਬਾਰੇ ਬੱਚਿਆਂ ਬਾਰੇ ਅਜੇ ਪਤਾ ਨਹੀਂ ਲੱਗਾ ਸਾਨੂੰ ਕੋਈ ਵੀ। ਬੱਚੇ ਆਏ ਹੋਣਗੇ ਅਹ, ਤੇ ਪਰ
ਉਹ ਕਹਿ ਰਹੇ ਕਿ ਕੱਪੜੇ ਵੀ ਉਹੀ ਬੱਚੇ ਲੈ ਕੇ ਗਏ ਆ ਘਰੋਂ ਉਹਦੇ।
ਇੱਕ ਮਿੰਟ ਭਾਜੀ, ਇੱਕ ਮਿੰਟ।
ਹੁਣ ਕਿੱਥੇ ਜਾ ਕਿੱਥੇ ਰਹੇ ਹੋ ਬੋਡੀ ਲੈ ਕੇ?
ਅਸੀਂ ਸਿਵਲ ਹਸਪਤਾਲ ਚੱਲੇ ਆ ਡੈੱਡ ਬੋਡੀ ਨੂੰ ਜਮ੍ਹਾਂ ਕਰਾਉਣ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਜਿਸ ਤਰ੍ਹਾਂ ਦੇ ਬਿਆਨ ਉਹ ਕਰਾਉਣਗੇ ਮਾਂ-ਬਾਪ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਊਗੀ।
ਕਿਹੜਾ ਥਾਣਾ ਕਿਹੜਾ ਪੈਂਦਾ?
ਲਾਂਬੜਾ ਜੀ, ਲਾਂਬੜਾ।
ਠੀਕ ਹੈ।
ਜਿਹੜਾ ਜੀ ਚਲ ਗਿਆ, ਸੋ ਘਰ ਦੇ ਪਰਿਵਾਰਿਕ ਮੈਂਬਰ ਦਾ ਬੜਾ ਬੁਰਾ ਹਾਲ ਹੋ ਚੁੱਕਾ। ਅੱਛਾ ਜੀ।
ਭਾਜੀ, ਦੇਖਿਆ ਜਾਵੇ swimmingpool ਦੇ ਵਿੱਚ ਜਿਹੜੇ ਆਉਂਦੇ ਨਾਲ ਹੋਰ ਵੱਡੇ ਲੋਕ ਵੀ ਨਾਲ ਬੱਚੇ ਵੀ ਆਉਂਦੇ ਆ, ਪਰ ਇੱਥੇ ਜਿਹੜੀ ਆ ਡਰਿੰਕ ਵੀ ਕੀਤੀ ਜਾਂਦੀ ਹੈ, ਸ਼ਰਾਬ ਵੀ ਪੀਤੀ ਜਾਂਦੀ ਹੈ, ਨਸ਼ਾ ਵੀ ਕੀਤਾ ਜਾਂਦਾ ਹੈ, ਇਹਨੂੰ ਕਿੱਦਾਂ ਦੇਖਦੇ ਭਾਜੀ?
ਇਹਦੇ ਵੱਲੋਂ ਤੇ ਇਹਦੇ ਵਿੱਚ ਚੀਜ਼ ਚੋਰੀ ਹੋਈ ਹੈ।
ਹਾਂਜੀ।
ਹੁਣ ਆਏ।
ਭਾਈ, ਇਹਨਾਂ ਦਾ ਕੋਈ ਲਾਇਸੈਂਸ ਵਗੈਰਾ ਦਿਖਾਇਆ ਗਿਆ? swimmingpool ਦਾ ਕੋਈ ਲਾਇਸੈਂਸ ਦਿਖਾਇਆ ਗਿਆ?
ਕੁਛ ਨਹੀਂ ਇਦਾਂ ਦਾ ਕੁਛ ਨਹੀਂ।
ਹਾਲੇ ਕੁਝ ਨਹੀਂ ਹੈਗਾ।
ਪ੍ਰਾਈਵੇਟ ਪ੍ਰਾਪਰਟੀ 'ਚ ਬਣਾਇਆ।
ਸਰ, ਕਿੱਦਾਂ ਤੁਸੀਂ ਦੇਖਦੇ ਹੋ ਰਿਹਾਇਸ਼ੀ ਏਰੀਏ ਦੇ ਵਿੱਚ swimmingpool ਖੋਲ੍ਹਣਾ ਭਾਜੀ ਜਾਇਜ਼ ਹੈ ਕਿ ਨਹੀਂ ਜਾਇਜ਼?
ਬਿਲਕੁਲ ਨਹੀਂ।
ਸਰ, ਇਹਦਾ ਕੋਈ ਸਿਕਿਉਰਿਟੀ ਗਾਰਡ ਵੀ ਹੈਗਾ ਕੋਈ ਇਹਨਾਂ ਦੇ ਲਗਾਇਆ?
ਉਹ ਵੀ ਇੱਕੋ ਹੀ ਹੈ, ਇੱਕੋ ਹੀ ਹੈ।
ਇੱਕੋ ਹੈਗਾ ਸਿਕਿਉਰਿਟੀ
ਉਹ ਸੀਗਾ, ਉਹ ਵੀ ਉਹਨੇ ਧਿਆਨ ਨਹੀਂ ਦਿੱਤਾ।
ਅੱਛਾ।
ਹੋਰ ਚੀਜ਼ ਨਿਕਲ ਕੇ ਸਾਹਮਣੇ ਆ ਰਹੀ, ਕਹਿੰਦੇ ਨੇ ਜਿਹੜੇ ਕੋਈ ਉਹ ਮੈਡੀਕਲ ਸਹਾਇਤਾ ਲੈਣ ਦੇ ਲਈ ਹਸਪਤਾਲ ਪਹੁੰਚ ਚੁੱਕੇ ਆ, ਪਰ ਬੱਚੇ ਨੂੰ ਹਾਲੇ ਤੱਕ ਮੈਡੀਕਲ ਸਹਾਇਤਾ ਕਿਉਂ ਨਹੀਂ
ਇਹੀ ਤੇ ਚੀਜ਼ ਆ, ਉਹ ਇਸ ਆਪਣੇ ਕੋਲੋਂ ਇਹ ਚੀਜ਼ ਲਾਣੀ ਜਾਂਦੇ ਸੀਗੇ, ਉਹ ਆਪਣੇ ਤੇ ਲਾ ਕੇ।
ਜੇ ਸਰ, ਛੇ ਵਜੇ ਦਾ ਬੱਚਾ, ਪੁਲਿਸ ਵਾਲੇ ਵੱਲੋਂ ਡੈਥ ਜਿਹੜੀ ਡੈੱਡ ਬੋਡੀ ਆ ਉਹ ਰਿਕਵਰ ਕਰ ਲਿੱਤੀ ਗਈ ਹੈ?
ਹਾਂ, ਉਹ ਕਰ ਦਿੱਤੀ।
ਹੁਣ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਪਰਿਵਾਰ ਨੂੰ?
ਹੁਣ ਉਹ ਪ੍ਰੈਸ਼ਰ ਪਾ ਰਿਹਾ।
ਤੁਹਾਡੇ ਕੋਈ ਕੰਮ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ।
ਸੋ ਮੌਕੇ ਤੇ ਡਿਵੀਜ਼ਨ ਨੰਬਰ ਪੰਜ ਚੱਲਦਾ ਨਹੀਂ ਪਿਆ ਜਿਹੜੀ ਗੱਲਬਾਤ ਕੀਤੀ ਆ।
ਸੋ ਮੌਕੇ ਦੇ ਡਿਵੀਜ਼ਨ ਨੰਬਰ ਪੰਜ ਜਿਹੜੇ ਐਸਐਚਓ ਸਾਹਿਬ ਵੀ ਜਿਹੜੇ ਪਹੁੰਚ ਗਏ ਨੇ, ਤਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਜਲੰਧਰ ਦੇ।
ਤਿੰਨ ਤਿੰਨ ਭੈਣਾਂ ਦਾ ਭਰਾ।
ਸੋ ਤੁਹਾਨੂੰ
ਭਰਾਵਾਂ ਦਾ ਇਕੱਲਾ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ।
ਹੋਰ ਜਦੋਂ ਕੋਈ ਕਿਸੇ ਦਾ ਬੱਚਾ ਚਲਾ ਗਿਆ ਤਾਂ ਐਕਸ਼ਨ ਹੋਇਆ, ਪਹਿਲਾਂ ਕਿਉਂ ਹੋਇਆ?
ਹਾਂਜੀ।
ਸਭ ਤੋਂ ਵੱਡੀ ਗੱਲ ਇਹ ਹੈ, ਹੁਣ ਜਦੋਂ ਕੋਈ ਕਾਂਡ ਹੋ ਜਾਂਦਾ ਉਦੋਂ ਐਕਸ਼ਨ ਲੈਂਦੇ ਨੇ, ਉਸ ਤੋਂ ਪਹਿਲਾਂ ਕੋਈ ਐਕਸ਼ਨ ਹੀ ਨਹੀਂ ਲੈਂਦਾ।
ਉਹੀ ਆ ਜਿਹੜਾ ਪਰਿਵਾਰ ਮੈਂਬਰ ਦਾ ਘਰ ਦਾ ਜਿਹੜਾ ਇਕੱਲਾ ਇਕੱਲਾ ਜਿਹੜਾ ਪੁੱਤ ਆ, ਸੋ ਇਸ ਦੁਨੀਆ 'ਚ ਨਹੀਂ ਰਿਹਾ।
ਸਰ, ਤੁਸੀਂ ਸਰ ਜੀ ਵੀ ਐਸ਼ੀ ਏਰੀਆ ਦੇ ਵਿੱਚ ਪੂਲ ਅਲਾਉਡ
ਰਿਹਾਇਸ਼ੀ ਏਰੀਆ ਦੇ ਪੂਲ ਅਲਾਉਡ ਆ ਸਰ?
ਹਾਂਜੀ, ਅਲਾਉਡ ਹੈ।
ਮੈਂ ਦੇਖੋ, ਮੈਂ ਇਹ ਦੇਖਦਾ ਇਹਨਾਂ ਦੇ ਕਾਗਜ਼ ਪੱਤਰ ਦੇਖਦਾ, ਜੋ ਵੀ ਹੈਗਾ ਇਹ ਕੀ ਆ, ਇਹ ਕਾਨੂੰਨਨ ਤੌਰ ਤੇ ਸਹੀ ਹੈ ਜਾਂ ਨਹੀਂ।
ਅੱਛਾ ਜੀ। ਸਰ ਲਾ-
ਸਰ, ਬੱਚਾ ਕਿੰਨੀ ਕੁ ਦੇਰ ਦਾ, ਕਿੰਨੇ ਕੁ ਸਾਲ ਦਾ ਲੱਗਦਾ?
ਤੇਰਾਂ ਸਾਲ।
ਸਾਨੂੰ ਪ੍ਰਸ਼ਾਸਨ ਦੇ ਨਾਲ
ਅੱਛਾ ਸਰ, ਹੁਣ ਟਾਈਮ ਕੀ ਹੋ ਚੱਲਾ ਦੇਖਿਆ ਜਾਵੇ ਤੇ?
ਹੁਣ ਟਾਈਮ ਤੇ ਤੁਹਾਨੂੰ ਪਤਾ ਹੀ ਆ ਜੋ ਹੋ ਗਿਆ।
ਗਿਆਰਾਂ ਵੱਜ ਚਲੇ ਸਰ, ਹਨਾ? ਤੇ ਮਤਲਬ ਸੱਤ ਘੰਟੇ ਹੋ ਗਏ ਉਸ ਬੱਚੇ ਨੂੰ। ਤੇ ਇਹ ਪੂਲ ਕਿੰਨੇ ਵਜੇ ਬੰਦ ਹੁੰਦਾ ਇਹਨਾਂ ਦਾ?
ਉਹ ਤੇ ਬੱਚੇ ਦੇ ਮਰਨ ਕਰਕੇ ਜਿਹੜਾ ਇਹ ਰੌਲਾ ਪਿਆ, ਉਦਾਂ ਤੇ ਸਾਨੂੰ ਤੇ ਪਤਾ ਨਹੀਂ ਇਹਦਾ।
ਨਹੀਂ ਸਰ, ਫਿਰ ਵੀ ਤੁਹਾਨੂੰ ਇਹ ਪੁੱਛ ਰਿਹਾ ਵੀ ਜਿਹੜਾ swimmingpool ਹੈ ਕਿੰਨੇ ਵਜੇ ਬੰਦ ਕਰਦੇ ਆ ਜੀ?
ਇਹ ਸਾਨੂੰ ਨਹੀਂ ਪਤਾ, ਦਿਨ ਦਿਨ ਤੇ ਹੋਊਗਾ ਇਹਨਾਂ ਦਾ ਟਾਈਮ, ਦਿਨ ਦਾ ਹੋਊਗਾ ਟਾਈਮ।
ਨਹੀਂ ਨਹੀਂ, ਮੈਂ ਸਰ ਇਹ ਕਹਿ ਰਿਹਾ ਖੁੱਲ੍ਹਣ ਦਾ ਟਾਈਮ ਤੇ ਚਲੋ ਠੀਕ ਹੈ, ਰਾਤੀ ਬੰਦ ਕਰਨ ਦਾ ਟਾਈਮ ਕੀ ਹੈ ਇਹਨਾਂ ਦਾ? ਬੱਚਿਆਂ ਨੂੰ ਕਿੰਨੇ ਵਜੇ ਇੱਥੋਂ ਭੇਜ ਦਿੰਦੇ ਜਿਹੜੇ ਨਹਾ ਰਹੇ ਹੁੰਦੇ ਜਾਂ ਜਿੰਨੇ ਜਣੇ ਵੀ ਹੁੰਦੇ, ਕਿੰਨੇ ਵਜੇ ਬੰਦ ਕਰਦੇ ਆ swimmingpool?
ਸਰ, ਕੋਈ ਟਾਈਮ ਤਾਂ ਹੋਊਗਾ ਨਾ ਇਹਨਾਂ ਦਾ ਬੰਦ ਕਰਨ ਦਾ?
ਕੋਈ ਤਾਂ ਟਾਈਮ ਟੇਬਲ ਹੋਊਗਾ ਨਾ।
ਕੋਈ ਟਾਈਮ ਤਾਂ ਹੋਊਗਾ ਨਾ ਬੰਦ ਕਰਨ ਦਾ ਇਹਨਾਂ ਦਾ?
ਨਾ ਸਾਨੂੰ ਅਜੇ ਇਨਫੋਰਮੇਸ਼ਨ ਨਹੀਂ ਲਈ ਹੈ।
ਸਰ, ਕਿੱਥੇ ਦੇ ਰਹਿਣ ਵਾਲਾ ਸਾਡਾ ਲੜਕਾ ਜਿਹੜਾ ਬੱਚਾ ਛੋਟਾ? ਸਰ, ਬੱਚਾ ਕਿੱਥੇ ਦਾ? ਹਾਂਜੀ ਸਰ।
ਡਬਲਯੂ ਕਾਟ ਸਾਡੇ ਮਕਾਨ।
ਅੱਛਾ, ਤੁਹਾਡੇ ਕਿਰਾਏਦਾਰ ਹੈ ਜੀ?
ਸ਼ੁਰੂ ਤੋਂ ਸਾਡੇ ਕੋਲ ਰਹਿੰਦੇ ਨੇ, ਬੱਚੇ ਇੱਥੇ ਪੈਦਾ ਹੋਏ।
ਉਹ ਗੱਲ ਸੁਣੋ ਬਈ।
ਸਰ, ਤੁਹਾਡਾ ਸਰਦਾਰ ਜੀ ਤੁਹਾਡੇ ਕਿਰਾਏਦਾਰ ਨੇ?
ਨਾ ਨਾ, ਅਸੀਂ ਫ੍ਰੀ ਦਿੱਤਾ ਹੋਇਆ, ਸਾਡੀ ਦੁਕਾਨ ਤੇ ਕਮਾਇਆ- ਕੰਮ ਕਰਦਾ ਹੈ ਬੰਦਾ।
ਅੱਛਾ, ਬ- ਉਹਨਾਂ ਦਾ ਜਿਹੜਾ ਫਾਦਰ ਆ ਤੁਹਾਡੇ ਕੋਲ ਕੰਮ ਕਰਦੇ ਆ?
ਜਿਹੜਾ ਹੈਗਾ ਨਾ, ਸਾਡੇ ਕੋਲ ਕੰਮ ਕਰਦਾ ਸੀ, ਇਹਨੂੰ ਮਕਾਨ ਆਪਣਾ ਕੋਠੀ ਫ੍ਰੀ ਦਿੱਤੀ ਹੈ।
ਸਰ, ਕੀ ਹੋਇਆ ਕੀ, ਸਾਰਾ ਦੱਸੋ ਮਾੜਾ ਜਿਹਾ।
ਹੋਇਆ ਕਿ ਇਹ ਸਾਢੇ ਚਾਰ ਵਜੇ ਉਹ ਮੁੰਡਾ ਇੱਕ ਗਲੀ ਮਹੱਲੇ ਦਾ ਲੈ ਕੇ ਗਿਆ ਇਹਨੂੰ ਨਾਲ।
ਅੱਛਾ ਜੀ।
ਤੇ ਇੱਥੇ ਨਹਾਉਣ ਆ ਗਏ, ਸਾਨੂੰ ਤਾਂ ਪਤਾ ਨਹੀਂ swimmingpool ਇੱਥੇ ਹੈਗਾ ਕਿ ਨਹੀਂ ਹੈਗਾ।
ਅੱਛਾ ਜੀ।
ਲਾਗੇ ਤੇ ਅਸੀਂ ਤਾਂ ਅੱਜ ਪਹਿਲੀ ਵਾਰੀ ਆਏ ਆ।
ਅੱਛਾ ਜੀ।
ਇਹ ਵੀ ਇਹਦੇ ਫਾਦਰ ਨੂੰ ਵੀ ਨਹੀਂ ਪਤਾ ਹੈਗਾ, ਇਹਦੇ ਫਾਦਰ ਨੂੰ ਵੀ ਨਹੀਂ ਪਤਾ ਹੈਗਾ।
ਸਰ, ਕਿੰਨੇ ਕੁ ਵਜੇ ਪਤਾ ਲੱਗਾ ਜਿਹੜਾ ਇਹਨਾਂ ਨੂੰ ਬੱਚੇ ਦਾ?
ਸੱਤ ਸਾਢੇ ਸੱਤ ਵਜੇ, ਸੱਤ ਸਾਢੇ ਸੱਤ ਵਜੇ ਉਹ ਕਹਿੰਦਾ ਕੱਪੜੇ ਦੇ ਗਿਆ, ਕਹਿੰਦਾ ਉਹ ਮਾਤਾ ਪਤਾ ਨਹੀਂ ਕਿੱਥੇ ਗਿਆ ਉਹ ਮੁੰਡਾ ਕਹਿੰਦਾ।
ਅੱਛਾ, ਬੱਚਾ ਉਹ ਦੇ ਗਿਆ। ਅੱਛਾ।
ਸ਼ਰਾਰਤ ਕਰ ਗਿਆ ਹੋਣਾ, ਚੁੱਕ ਕੇ ਦੇ ਗਿਆ ਹੋਣਾ।
ਅੱਛਾ।
ਸਾਢੇ ਅੱਠ ਪੌਣੇ ਨੌ ਵਜੇ ਅਸੀਂ ਇਹਦੀ ਮਾਤਾ ਨੂੰ ਬੁਲਾਇਆ ਸੀ ਕਿ ਚਲੀਏ swimmingpool ਤੇ, ਇਹਨੂੰ ਮੈਂ ਸਕੂਟਰ ਦਿੱਤਾ ਚਾਬੀ, ਮੈਂ ਕਿਹਾ ਜਾ ਫੜਾ।
ਆ ਕੇ ਦੇਖਿਆ ਤਾਂ
ਦੇਖਿਆ ਤੇ ਅਸੀਂ ਕੈਮਰਾ ਚੈੱਕ ਕਰਾਇਆ, ਸਾਰੇ ਆ ਗਏ, ਮਹੱਲੇ ਦੇ ਬੰਦੇ ਆ ਗਏ, ਕੈਮਰਾ ਚੈੱਕ ਕੀਤਾ। ਕੈਮਰੇ ਦੇ ਬਾਅਦ ਲਾਸਟ ਵਿੱਚ ਜਦੋਂ ਸਾਢੇ ਛੇ ਪੌਣੇ ਸੱਤ ਵਜੇ ਤੇ ਉਦੋਂ ਪਤਾ ਲੱਗਾ ਵੀ ਲੱਗਦਾ ਇਹ ਵਿੱਚ ਹੀ ਰਹਿ ਗਿਆ।
ਅੱਛਾ, ਮਤਲਬ ਇਹਨਾਂ ਛੇ ਸਾਢੇ ਛੇ ਵਜੇ swimmingpool ਬੰਦ ਕਰ ਦਿੱਤਾ ਸੀ?
ਮੈਂ ਪਤਾ ਨਹੀਂ ਕਿੰਨੇ ਵਜੇ ਕਰਦੇ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ।
ਕਿੱਦਾਂ ਦੇਖਦੇ ਹੋ ਕਿ ਜਿਹੜਾ ਜਿਨ੍ਹਾਂ ਦਾ ਉਹਨਾਂ ਨੂੰ ਜਿਹੜਾ ਹਸਪੀਟਲ ਪਹੁੰਚਾਇਆ ਗਿਆ, ਪਰ ਜਿਹੜਾ ਮੌਕੇ ਦੇ ਬੱਚੇ ਨੂੰ ਤੇ ਲੈ ਕੇ ਨਹੀਂ ਗਏ?
ਸੋ ਲਗਾਤਾਰ ਲਾਈਵ
ਕੀਤੀ। ਜਦੋਂ ਅਸੀਂ ਆਏ ਹਾਂ ਸੀ ਕਿ ਬੱਚਾ ਤਾਂ ਖਤਮ ਹੋ ਗਿਆ।
ਨਹੀਂ, ਪ੍ਰਸ਼ਾਸਨ ਨਾਲ ਗੱਲ ਕੀਤੀ, ਉਹ ਕਹਿੰਦਾ ਉਹਨਾਂ ਨੂੰ ਜਿਹੜਾ ਜਿੰਨਾ swimmingpool ਹਸਪੀਟਲ ਪਹੁੰਚਾਇਆ ਗਿਆ ਉਹਨਾਂ ਨੂੰ।
ਨਾ ਨਾ ਨਾ,
ਉਹਨਾਂ ਨੂੰ ਪਹੁੰਚਾਇਆ ਗਿਆ, ਇਹ ਬੱਚੇ ਨੂੰ ਨਹੀਂ ਪਹੁੰਚਾਇਆ ਗਿਆ ਹਾਲ ਤੱਕ ਦੇਖ ਲਓ।
ਨਾ, ਨਾ, ਉਹ ਤੇ ਇੱਥੇ ਹੀ ਸੀ, ਉਹ ਤੇ ਜਾਣ ਕੇ ਉਹਦਾ ਪਰਾ ਗਾਇਬ ਹੋ ਗਿਆ ਬੰਦਾ।
ਅੱਛਾ, ਠੀਕ ਸੀ ਉਸ ਵੇਲੇ?
ਹਾਂ, ਜਦੋਂ ਬੰਦਾ ਮੇਰੇ ਨਾਲ ਬਹਿਸ ਆ, ਮੈਂ ਕਿਹਾ ਤੁਹਾਡਾ ਫਰਜ਼ ਹੈ ਕਿ ਬੰਦਾ ਵੀ ਤੁਸੀਂ ਤੇਰਾਂ ਸਾਲ ਦੇ ਬੱਚੇ ਨੂੰ ਆਪਣੇ swimmingpool 'ਚ ਛਾਲਾਂ ਮਾਰਦੇ ਪਏ, ਤੁਸੀਂ ਰੋਕੋ।
ਹੂੰ।
ਹੈ ਉਹ ਮੇਰੇ ਨਾਲ ਅੱਗੋਂ ਔਖਾ ਹੋ ਪਿਆ, ਕਹਿੰਦਾ ਔਖਾ ਹੋ ਗਿਆ, ਕਹਿੰਦਾ ਜੀ ਮੈਂ ਸਾਡਾ ਕੀ ਕਸੂਰ, ਸਾਡਾ ਕੀ ਕਸੂਰ, ਜਿਹੜਾ ਇੱਥੋਂ ਦਾ।
ਨਹੀਂ, ਉਹਨਾਂ ਵੱਲੋਂ ਕਹਿ ਰਹੇ ਠੀਕ ਨਹੀਂ ਸੀ, ਤਬੀਅਤ ਵਿਗੜ ਗਈ ਸੀ ਉਹਨੇ ਤਾਂ ਉਹਨਾਂ ਨੂੰ।
ਕੋਈ ਵਿਗੜੀ ਬੁਗੜੀ ਨਹੀਂ ਹੈਗੀ, ਇੱਥੇ ਹੀ ਸੀ, ਇੱਥੇ ਹੀ ਹੈਗਾ।
ਨਹੀਂ, ਕਹਿੰਦੇ ਹੈ ਨਹੀਂ hospital
police ਵਾਲਾ ਵੇਖ ਕੇ ਕਿੱਸਾ ਗਿਆ।
ਸਰ, ਇੱਕ ਜਿਹੜਾ ਜਿਹੜਾ swimming pool 'ਚ ਬੱਚਾ ਨਹਾ ਰਿਹਾ ਸੀ, ਉਹਦੀ ਕਿੰਨੀ ਕੁ ਡੂੰਘਾਈ ਸੀਗੀ ਜਿਹੜੇ ਬੱਚਾ ਜਿੱਥੇ ਨਹਾ ਰਿਹਾ ਸੀ?
ਸਾਡੇ ਨਾਲ ਵਿਆਹ ਦਾ ਵਿਆਹ ਸੀ। ਪਤਾ ਨਹੀਂ ਇਹ ਡੂੰਘਾ ਹੈ, ਸਾਨੂੰ ਪਤਾ ਨਹੀਂ, ਸੱਤ ਅੱਠ ਫੁੱਟ ਡੂੰਘਾ ਹੋਣਾ।
ਕਿਸੇ ਨੂੰ ਕੀ ਪਤਾ?
ਸਾਨੂੰ ਤਾਂ ਪਤਾ ਨਹੀਂ ਹੈ।
ਕੋਈ ਪਤਾ ਨਹੀਂ ਆ ਕਿੰਨਾ ਡੂੰਘਾ ਕਿੰਨਾ ਨਹੀਂ। ਇਹ ਇਹਨਾਂ ਦੇ ਲਫ਼ਜ਼ ਵੀ ਛੇ ਵਜੇ ਬੰਦ ਕਰ ਦਿੰਦੇ।
ਅੱਛਾ ਜੀ।
ਤੇ ਛੇ ਵਜੇ ਬੰਦ ਕਰ ਤੇ ਫਿਰ ਇਹਨਾਂ ਦਾ ਫਰਜ਼ ਬਣਦਾ।
ਇਹ ਦੇਖਣਾ ਚਾਹੀਦਾ ਸੀ ਨਾ ਕਿ ਜਿਹੜਾ ਪਾਣੀ 'ਚ ਕੁਝ ਹੈ ਤੇ ਨਹੀਂ ਹੈ।
ਹੈ ਤੇ ਨਹੀਂ ਹੈ, ਚੈੱਕ ਕਰਨ ਸਭ ਕੁਝ।
ਚੈੱਕ ਤੇ ਕਰਨਾ ਚਾਹੀਦਾ ਸੀ ਨਾ ਜਦੋਂ
ਚੈੱਕ ਕਰ ਲੈਂਦੇ, ਚੈੱਕ ਹੀ ਕਰਨ
ਛੋਟੇ ਬੱਚੇ ਕਰੋ, ਕੋਈ ਸੁਪਰਵਾਈਜ਼ਰ ਹੋਵੇ
ਇਹ ਜਿਹੜਾ swimmingpool ਬਣਿਆ ਪਹਿਲਾਂ ਤੇ ਇਹਨਾਂ ਕੋਲ ਕੋਈ ਕੋਈ ਤਾਂ ਮੈਨੂੰ ਤਾਂ ਪਤਾ ਨਹੀਂ ਲਾਇਸੈਂਸ ਹੁੰਦਾ ਹੈ।
ਨਹੀਂ, ਇਹਨਾਂ ਕੋਲ ਲਾਇਸੈਂਸ ਹੈਗਾ ਇਹਨਾਂ ਕੋਲ?
ਪਤਾ ਨਹੀਂ ਇਹਨਾਂ ਕੋਲ ਲਾਇਸੈਂਸ ਕਿੱਥੇ ਹੈਗਾ ਤੇ ਗੈਰ ਕਾਨੂੰਨੀ।
ਨਹੀਂ, ਹਰਿਆਸ਼ੀ ਏਰੀਆ ਤੇ ਬਣਾਇਆ ਹੋਇਆ ਇਹਨਾਂ ਨੇ, ਅਲਾਊਡ ਹੈਗਾ?
ਬੱਚੇ ਫੇਰ ਆਣ ਕੇ
ਪਤਾ, ਅਸੀਂ ਤਾਂ ਪਹਿਲੀ ਵਾਰੀ ਦੇਖਿਆ ਇੱਥੇ ਬਣਿਆ ਹੋਇਆ।
ਅੱਛਾ, ਤਾਂ ਨਹੀਂ, ਉਹ ਕਹਿੰਦੇ ਚਾਰ ਸਾਲ ਹੋ ਗਏ ਇੱਥੇ ਖੁੱਲੇ ਨੂੰ।
ਖੁੱਲਿਆ ਤੇ ਹੋਏਗਾ, ਪਰ ਸਾਨੂੰ ਪਤਾ ਹੀ ਨਹੀਂ ਹੈਗਾ।
ਅੱਛਾ, ਤੁਹਾਨੂੰ ਪਤਾ ਹੀ ਨਹੀਂ।
ਹੈਗਾ, ਅਸੀਂ ਤਾਂ ਲੱਭਦੇ ਲੱਭਦੇ ਆਏ ਹਾਂ।
ਇਸ ਵੇਲੇ ਕੌਣ ਓਨਰ, ਕੌਣ ਹੈਗਾ ਇੱਥੇ ਦਾ? ਕੋਈ ਹੈ ਨਹੀਂ ਕੋਈ?
ਓਨਰ ਸਾਰੇ ਗਾਇਬ ਹੋ ਗਏ ਨਾ।
ਸਾਰੇ ਗਾਇਬ ਹੋ ਗਏ।
ਅਜੀ ਬਾਬਾ ਚਲੋ।
ਉਹ ਤਲਾਹ ਹੀ ਵੀ ਇਸ ਤਲਾਬ ਦੇ ਵਿੱਚ ਇੱਕ ਬੱਚੇ ਦੀ ਲਾਸ਼ ਮਿਲੀ ਹੈ।
ਜੀ।
ਠੀਕ ਹੈ ਜੀ। ਮੈਂ ਆਪਣਾ ਪਹਿਲੋਂ ਐਸਏ ਰਣਜੀਤ ਸਿੰਘ ਭੇਜਿਆ ਸੀ ਤੇ ਮਗਰੇ ਮੈਂ ਜਦੋਂ ਇੱਕ ਰੈਲੀ ਸੀਗੀ, ਰੈਲੀ ਡਿਊਟੀ ਖਤਮ ਕਰਕੇ ਜਦੋਂ ਮੈਨੂੰ ਤਲਾਹ ਮਿਲੀ, ਮੈਂ ਯਕਦਮ ਇੱਧਰੋਂ ਆਇਆ। ਇਹ ਏਰੀਆ ਜਿਹੜਾ ਹੈ ਥਾਣੇ ਲਾਂਬੜੇ ਦਾ ਪੈਂਦਾ। ਥਾਣੇ ਲਾਂਬੜੇ ਦੇ ਜਿਹੜੇ ਆਪਣਾ ਆਈਓ ਆ ਚੁੱਕੇ ਨੇ, ਬਾਕੀ ਉਹ ਸਾਡੀ ਗੱਲ ਜੋ ਵੀ ਹੈਗੀ ਉਹਨਾਂ ਨੇ ਵੈਰੀਫਾਈ ਕੀਤਾ।
ਸਰ, ਦੱਸਿਆ ਜਾ ਰਿਹਾ ਕਿ ਤਿੰਨ ਬੱਚੇ ਨਾਲ ਵੀ ਸੀਗੇ, ਉਹਨਾਂ ਦਾ ਪਤਾ ਲੱਗਾ ਕਿ ਉਹ ਕੌਣ ਸੀਗੇ?
ਦੇਖੋ ਜੀ, ਤੁਸੀਂ ਸਾਰੇ ਦਾ ਆਪਣਾ ਸੀਸੀ ਫੁਟੇਜ ਜਿਹੜੀ ਹੈਗੀ ਹੈ ਫਿਲਮ ਬਣਾਈ ਹੈ, ਉਹ ਤੁਸੀਂ ਦੇਖ ਹੀ ਰਹੇ ਹੋ।
ਤੇ ਹੁਣ ਕੀ ਕਾਰਵਾਈ ਕੀ ਕੀਤੀ ਜਾ ਰਹੀ?
ਇਹ ਆਪਣਾ ਲਾਂਬੜੇ ਦਾ ਥਾਣੇ ਪਿੱਛੇ।